ਸਮਾਪਤੀ ਕਰੀਏ ਜੀ, ਭੋਲਾ ਚੁੱਕਾ ਨਹੀਂ। ਬਾਹੂ ਬਾਹੂ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ। ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ।
ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ। ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ।
ਨਾਨਕ ਨਿਰਭਉ ਨਿਰੰਕਾਰ ਜਿਤ ਸਿੱਧਾ ਖੇਲਾ। ਨਾਨਕ ਨਿਰਭਉ ਨਿਰੰਕਾਰ ਜਿਤ ਸਿੱਧਾ ਖੇਲਾ।
ਨਾਨਕ ਨਿਰਭਉ ਨਿਰੰਕਾਰ ਜਿਤ ਸਿੱਧਾ ਖੇਲਾ। ਨਾਨਕ ਨਿਰਭਉ ਸਿੱਧਾ ਖੇਲਾ।
ਗੁਰ ਸਿਮਰਨ ਮਨਾਈ ਕਾਲ ਕਾ ਖੰਡੇ ਕੀ ਬੇਲਾ। ਸਿਮਰਨ ਮਨਾਈ ਕਾਲ ਕਾ ਖੰਡੇ ਕੀ ਬੇਲਾ।
ਸਿਮਰਨ ਮਨਾਈ ਕਾਲ ਕਾ ਖੰਡੇ ਕੀ ਬੇਲਾ। ਸਿਮਰਨ ਮਨਾਈ ਕਾਲ ਕਾ ਖੰਡੇ ਕੀ ਬੇਲਾ।
ਪੀਵੋ ਪਾਉ ਖੰਡੇ
ਗੁਰ
ਸੰਗਤ ਕੀਨੀ ਖਾਲਸਾ ਮਨ ਮੁਖੀ ਸੋਹਿਲਾ। ਸੰਗਤ ਕੀਨੀ ਖਾਲਸਾ ਮਨ ਮੁਖੀ ਸੋਹਿਲਾ।
ਸੰਗਤ ਕੀਨੀ ਖਾਲਸਾ ਮਨ ਮੁਖੀ ਸੋਹਿਲਾ। ਸੰਗਤ ਕੀਨੀ ਖਾਲਸਾ ਮਨ ਮੁਖੀ ਸੋਹਿਲਾ।
ਬਾਹੂ ਬਾਹੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਬਾਹੂ ਬਾਹੂ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਬਾਹੂ ਬਾਹੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਬਾਹੂ ਬਾਹੂ ਗੋਬਿੰਦ ਸਿੰਘ ਆਪੇ
ਗੁਰ ਚੇਲਾ। ਤੇਰਾ ਹੋ ਜਾਵੇ ਜਨਮ ਸੁਹੇਲਾ, ਪੀਵੈ ਪੌਲ ਖੰਡੇ ਧਾਰ। ਹੋ ਜਾਵੇ ਜਨਮ ਸੁਹੇਲਾ, ਪੀਵੈ ਪੌਲ ਖੰਡੇ ਧਾਰ।
ਤੇਰਾ ਹੋ ਜਾਵੇ ਜਨਮ ਸੁਹੇਲਾ, ਪੀਵੈ ਪੌਲ ਖੰਡੇ ਧਾਰ। ਹੋ ਜਾਵੇ ਜਨਮ
ਪੀਵੈ ਪਹੁਰ ਜੀ ਖੰਡੇ ਧਾਰ ਦੀ, ਪੀਵੈ ਪਹੁਰ ਜੀ ਖੰਡੇ ਧਾਰ ਦੀ।
ਗੁਰੂ ਗੋਬਿੰਦ। ਅੰਮ੍ਰਿਤ ਛਕਾ ਕੇ ਜੀਹਨੇ ਛਕਿਆ ਹੈ ਖੁਦ ਜੀ, ਸੰਤ ਸਿਪਾਹੀ ਜਿਹੜਾ ਡਟਿਆ ਹੈ ਖੁਦ ਜੀ। ਮੇਟ ਕੇ ਜਾਤਾਂ ਜੀਹਨੇ ਕਰਦੇ ਹਾਂ ਇੱਕ ਜੀ, ਲੱਖਾਂ ਚੋਂ ਕੱਲਾ ਦਿਸੇ ਦਿਸਦਾ ਹਰ ਸਿੱਖ ਜੀ। ਜਿਹੜਾ ਜੰਗਲਾਂ 'ਚ ਵਸਿਆ, ਜਿਹੜਾ ਕੰਢਿਆਂ ਤੇ ਹੱਸਿਆ, ਜਿਹਨੇ ਸਭ ਕੁਛ ਹੰਢਾਇਆ, ਸਾਨੂੰ ਸਿਦਕ ਸਿਖਾਇਆ ਗੋਬਿੰਦ। ਜਿਹਨੇ ਚਾਰੇ ਦੁਲਾਰੇ, ਜਿਹਨੇ ਕੌਮ ਤੋਂ ਵਾਰੇ, ਜਿਹਨੇ ਲੜਨਾ ਸਿਖਾਇਆ, ਜਿਹਨੇ ਧਰਮ ਬਚਾਇਆ ਗੋਬਿੰਦ। ਬਾਣੀ ਬਾਣੇ ਚ ਸਜਦੇ ਸਾਹਿਬ ਕਮਾਲ ਜੀ, ਉਜਲਦਾ ਪੀਰ ਜਿਹੜਾ ਖੁਦ ਹੀ ਅਕਾਲ ਜੀ। ਸ਼ਬਦਾਂ ਨਾ ਮਾਰੇ ਜਿਹੜਾ ਔਰੰਗਜ਼ੇਬ ਨੂੰ, ਸਿੰਘ ਜੀ ਤੂੰ ਫਤਿਹ ਆਖੇ ਦੇਗ ਤੇ ਤੇਗ ਨੂੰ। ਜਿਹਨੇ ਤੀਰ ਫੜਾਇਆ ਮਾਧੋ ਬੰਦਾ ਬਣਾਇਆ, ਗੁਰੂ ਮਾਨਿਓ ਗ੍ਰੰਥ
ਕਿੱਧਰ ਆ ਦਲੇਰ?
ਉਹ ਤਾਂ ਅਖੰਡ ਪਾਠ ਉਹ ਤਾਂ ਅਰਦਾਸ ਕਰਨੀ ਸੀ ਉਹਨੇ।
ਜਿਹਨੇ ਹੁਕਮ ਸੁਣਾਇਆ ਗੋਬਿੰਦ।
ਚੀਚਾ ਨਾਲ ਡਿਊਟੀ ਲਾਉਣੀ 12 ਵਜੇ ਨਾ।
ਕਿਹੜੀ?
ਜਿਹਨੇ ਚਾਰੇ ਦੁਲਾਰੇ, ਜਿਹਨੇ ਕੌਮ ਤੋਂ ਵਾਰੇ, ਜਿਹਨੇ ਲੜਨਾ ਸਿਖਾਇਆ, ਜਿਹਨੇ ਧਰਮ ਬਚਾਇਆ ਗੋਬਿੰਦ, ਗੋਬਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਸੰਗਤ ਪੁਕਾਰਦੀ ਤੇ ਵਾਜਾਂ ਪਈ ਮਾਰਦੀ, ਨੀਲੇ ਤੇ ਸਵਾਰ ਹੋ ਗਿਆ ਬਾਜਾਂ ਵਾਲਿਆ, ਨੀਲੇ ਤੇ ਸਵਾਰ ਹੋ ਗਿਆ। ਜਨਮ ਗੁਰਾਂ ਦਾ ਪਟਨੇ ਸਾਹਿਬ ਦਾ, ਜਨਮ ਗੁਰਾਂ ਦਾ ਪਟਨੇ ਸਾਹਿਬ ਦਾ, ਅਨੰਦਪੁਰ ਡੇਰੇ ਲਾਏ ਨੀ।
ਸੰਗ ਤੇ ਅਨੰਦਪੁਰ ਡੇਰੇ ਲਾਏ। ਪਿਤਾ ਗੁਰਾਂ ਦਾ ਤੇਗ ਬਹਾਦਰ, ਪਿਤਾ ਗੁਰਾਂ ਦਾ ਤੇਗ ਬਹਾਦਰ, ਮਾਤਾ ਗੁਜਰੀ ਜਾਏ, ਨੀ ਸੰਗ ਤੇ ਮਾਤਾ ਗੁਜਰੀ ਜਾਏ। ਸੰਗਤ ਪੁਕਾਰਦੀ ਤੇ ਵਾਜਾਂ ਪਈ ਮਾਰਦੀ, ਸੰਗਤ ਪੁਕਾਰਦੀ ਤੇ ਵਾਜਾਂ ਪਈ ਮਾਰਦੀ। ਬਾਜਾਂ ਵਾਲਿਆ ਨੀਲੇ ਤੇ ਸਵਾਰ ਹੋ ਗਿਆ, ਨਾਲ ਗੁਰਾਂ, ਨਾਲ ਗੁਰਾਂ ਦੇ ਪੰਜ ਪਿਆਰੇ, ਛੇਵੇਂ ਆਪ ਸਜਾਏ, ਨੀ ਸੰਗ ਤੇ ਛੇਵੇਂ ਆਪ ਸਜਾਏ। ਹੇਠ ਗੁਰੂ ਦਾ ਨੀਲਾ ਘੋੜਾ, ਹੇਠ ਗੁਰੂ ਦਾ ਨੀਲਾ ਘੋੜਾ, ਹੱਥ ਵਿੱਚ ਬਾਜ ਟਿਕਾਏ, ਨੀ ਸੰਗ ਤੇ ਹੱਥ ਵਿੱਚ ਬਾਜ ਟਿਕਾਏ।
ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ। ਤੁਧ ਭਾਵੈ ਤਾਂ ਨਾਮ ਜਪਾ ਲਹੀਐ, ਸੁਖ ਤੇਰਾ ਦਿੱਤਾ ਲਹੀਐ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਜਿਉ ਰਾਖੈ ਤਿਉ ਰਹੀਐ, ਜਿਉ ਰਾਖੈ ਤਿਉ ਰਹੀਐ, ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ।
ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਏਕ ਓੰਕਾਰ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ, ਤੇਰੀ ਮਹਿਮਾ ਅਪਰ ਅਪਾਰ। ਦੇਸ ਕੌਮ ਤੋਂ ਹੱਸਦੇ ਹੱਸਦੇ ਵਾਰ ਦਿੱਤਾ ਪਰਿਵਾਰ। ਤੇਰੇ ਵਰਗਾ ਕੋਈ ਨਾ ਬਲੀਦਾਨ ਦਾਤਾ। ਦਿੱਲੀ ਦੇ ਵਿੱਚ ਪਿਤਾ ਗਵਾਇਆ, ਠੰਡੇ ਬੁਰਜ 'ਚ ਮਾਤਾ। ਵੱਡੇ ਪੁੱਤਰ ਚਮਕੌਰ 'ਚ ਵਾਰੇ, ਛੋਟੇ ਵਿੱਚ ਦੀਵਾਰ। ਸਿੱਖਾਂ ਨਾਲ ਲੜਾਇਆ, ਪਾਣੀ ਪਾਣੀ ਹੋ ਗਈ ਡਰ ਕੇ ਜ਼ਾਲਮ ਦੀ ਤਲਵਾਰ। ਧੰਨ ਧੰਨ ਗੁਰੂ ਗੋਬਿੰਦ ਸਿੰਘ, ਤੇਰੀ ਮਹਿਮਾ ਅਪਰ ਅਪਾਰ। ਇਹ ਭਾਰਤ ਦੀ ਧਰਤੀ ਤੁਹਾਡੇ ਗੀਤ ਰਹੇਗੀ ਗਾਉਂਦੀ। ਹਸਰ ਤੀਰ ਸਰਹੰਦ ਅਤੇ ਚਮਕੌਰ ਨੂੰ ਸੀਸ ਨਿਵਾਉਂਦੀ। ਪੰਥ ਖਾਲਸੇ ਦੀ ਹੈ ਸਫਰੀ ਜੈ ਜੈਕਾਰ। ਧੰਨ ਧੰਨ ਗੁਰੂ ਗੋਬਿੰਦ ਸਿੰਘ, ਤੇਰੀ ਮਹਿਮਾ ਅਪਰ ਅਪਾਰ। ਦੇਸ ਕੌਮ ਤੋਂ ਹੱਸਦੇ ਹੱਸਦੇ ਵਾਰ ਦਿੱਤਾ ਪਰਿਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਖੜੇ ਆ ਪਿੰਡ ਭਾਗੋਵਾਲ ਵਿਖੇ, ਜਿੱਥੇ ਕਿ ਅੱਜ ਸ੍ਰੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਰਬੰਸਦਾਨੀ, ਉਹਨਾਂ ਦੇ ਜੋ ਪ੍ਰਕਾਸ਼ ਦਿਹਾੜਾ, ਉਸ ਨੂੰ ਮੁੱਖ ਰੱਖਦੇ ਹੋਏ ਜੋ ਪਾਠ ਕਰਾਏ ਗਏ ਹਨ। ਸੋ ਸਾਡੇ ਨਾਲ ਮੌਜੂਦ ਨੇ ਸਰਪੰਚ ਸਾਹਿਬ ਜਸਵਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰ ਜੀ, ਜੋ ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸੋ ਪਾਠ ਕਰਾਏ ਗਏ ਹਨ, ਕੀਰਤਨ ਵੀ ਸਰਵਣ ਕੀਤਾ ਸੰਗਤ ਨੇ, ਸੋ ਛੋਟੇ ਬੱਚੇ ਵੀ ਆਪਣੇ ਜੋ ਕੀਰਤਨ ਸਰਵਣ ਕਰ ਰਹੇ ਹਨ, ਸੋ ਕੀ ਕਹਿਣਾ ਚਾਹੋਗੇ?
ਅਸੀਂ ਸਭ ਤੋਂ ਪਹਿਲਾਂ ਤਾਂ ਸਾਰੇ ਪਿੰਡ ਨਿਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ 3 ਦਿਨ ਛੋਟੇ ਬੱਚੇ ਤੋਂ ਲੈ ਕੇ ਵੱਡਿਆਂ ਤੱਕ ਮਾਈਆਂ ਬੀਬੀਆਂ ਨੇ ਬਹੁਤ ਸ਼ਰਧਾ ਨਾਲ ਸੇਵਾ ਕੀਤੀ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਖਾਸ ਕਰਕੇ ਛੋਟੇ ਜਿਹੜੇ ਨੌਜਵਾਨ ਹੈਗੇ, ਛੋਟੇ ਬੱਚੇ ਹੈਗੇ, ਉਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਬੜੀ ਖੁਸ਼ੀ ਹੁੰਦੀ ਜਿੱਦਾਂ ਹੁਣ ਬੱਚੇ ਇਹ ਗੁਰਸਿੱਖੀ ਲਾਈਨ 'ਚ ਜੁੜਦੇ ਨੇ, ਇਹਨਾਂ ਨੂੰ ਪਤਾ ਲੱਗਦਾ ਅੱਗੇ ਆਪਣੇ ਗੁਰੂ ਪੀਰਾਂ ਨੇ ਕੀ ਕੀਤਾ ਆਪਣੇ ਵਾਸਤੇ, ਉਹਦੇ ਬਾਰੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਬੱਚੇ ਕੁਝ ਸਿੱਖਦੇ ਨੇ, ਸਾਨੂੰ ਉਹਨਾਂ ਤੋਂ ਵੀ ਪ੍ਰੇਰਨਾ ਲੈਣੀ ਚਾਹੀਦੀ ਹੈ ਅਸੀਂ, ਤਾਂ ਕਿ ਆਪਣੇ ਸਿੱਖ ਧਰਮ ਬਾਰੇ ਵੱਧ ਫੁੱਲ ਕੇ। ਧੰਨਵਾਦ।
ਸੋ ਅੱਜ ਦੀ ਨੌਜਵਾਨ ਪੀੜ੍ਹੀ ਬਾਰੇ ਕੀ ਕਹਿਣਾ ਚਾਹੋਗੇ?
ਨੌਜਵਾਨ ਪੀੜ੍ਹੀ ਵਾਸਤੇ ਤਾਂ ਇਹੀ ਹੈ ਜੀ, ਦੇਖੋ ਗੁਰੂ ਮਹਾਰਾਜ ਨੇ ਸਾਨੂੰ ਬਹੁਤ ਵੱਡਾ ਸਿੱਖਿਆ ਦਿੱਤੀ ਹੈ। ਗੁਰੂ ਮਹਾਰਾਜ ਦੇ ਪੂਰਨੇ ਤੇ ਚੱਲਦੇ ਹੋਏ ਸਾਨੂੰ ਨਸ਼ਿਆਂ ਨੂੰ ਬਹੁਤ ਦੂਰ ਰੱਖਣਾ ਚਾਹੀਦਾ, ਠੀਕ ਹੈ, ਗੁਰਬਾਣੀ ਵੱਲ ਜੁੜਨਾ ਚਾਹੀਦਾ, ਖੇਡਾਂ ਵੱਲ ਜੁੜਨਾ ਚਾਹੀਦਾ, ਸਮਾਜ ਦੀ ਸੇਵਾ ਕਰਨੀ ਚਾਹੀਦੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ।
ਸੋ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰ ਜੀ, ਅੱਜ ਪਿੰਡ ਭਾਗੋਵਾਲ ਵਿਖੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਪ੍ਰਕਾਸ਼ ਦਿਹਾੜਾ, ਉਸ ਨੂੰ ਮੁੱਖ ਰੱਖਦੇ ਹੋਏ ਪਾਠ ਰਖਾਏ ਗਏ ਹਨ। ਸੋ ਸੰਗਤ ਨੂੰ ਬੱਚਿਆਂ ਵੱਲੋਂ ਕੀਰਤਨ ਵੀ ਸਰਵਣ ਕੀਤਾ ਜਾ ਰਿਹਾ ਹੈ, ਸੋ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ Shane Punjab News ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਸਾਡੇ ਪਿੰਡ ਪਹੁੰਚ ਕੇ ਸਾਡੇ ਇਸ ਪ੍ਰੋਗਰਾਮ ਨੂੰ ਰਿਕਾਰਡ ਕਰਨ ਦਾ ਉਪਰਾਲਾ ਕੀਤਾ ਹੈ। ਇਹ ਅੱਜ ਜਿਹੜਾ ਅੱਜ ਦਾ ਪ੍ਰੋਗਰਾਮ ਸੀ, ਉਹਦੇ ਵਿੱਚ ਥੋੜੀ ਚੇਂਜ ਹੋ ਗਈ ਹੈ। ਅੱਜ ਸਾਡੇ ਇੱਥੇ ਐਮਪੀ ਕੰਗ ਸਾਹਿਬ ਨੇ ਜਿਹੜਾ ਉਹ ਸ਼ਿਰਕਤ ਕਰਨੀ ਸੀ, ਕੁਝ ਰੁਝੇਵਿਆਂ ਕਰਕੇ ਉਹਨਾਂ ਨੂੰ ਦਿੱਲੀ ਜਾਣਾ ਪੈ ਗਿਆ, ਇਸ ਲਈ ਉਹ ਨਹੀਂ ਆਏ। ਜਿਹੜਾ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਨ ਦੀ ਗੱਲ ਹੈ, ਸਾਡੇ ਪਿੰਡ ਹਰ ਸਾਲ ਪ੍ਰਕਾਸ਼ ਪੁਰਬ ਹੈ ਜਿਹੜਾ, ਇਹ ਹਰ ਸਾਲ ਸਾਡੇ ਪਿੰਡ ਮਨਾਇਆ ਜਾਂਦਾ ਹੈ। ਉਸੇ ਲੜੀ ਦੇ ਤਹਿਤ ਇਸ ਵਾਰ ਵੀ ਜਿਹੜਾ ਉਹ ਮਨਾਇਆ ਗਿਆ। 3 ਦਿਨ ਲੰਗਰ ਚੱਲਿਆ ਔਰ ਸਮੂਹ ਸੰਗਤ ਨੇ ਬਹੁਤ ਵੱਧ ਚੜ੍ਹ ਕੇ ਸੇਵਾ ਕੀਤੀ ਹੈ, ਪਾਠੀ ਸਿੰਘਾਂ ਨੇ ਵਧੀਆ ਸੇਵਾ ਕੀਤੀ ਹੈ।
ਔਰ ਆ ਬੱਚਿਆਂ ਨੇ ਜੋ ਕੀਰਤਨ ਕਰ ਰਹੇ ਆ, ਇਹ ਇੱਕ ਸਾਨੂੰ ਸੇਧ ਮਿਲਦੀ ਹੈ ਇਹਦੋਂ ਬਈ ਜੇਕਰ ਅਸੀਂ ਆਪਣੇ ਯੂਥ ਨੂੰ ਸਿੱਖੀ ਨਾਲ ਜੋੜਨਾ ਹੈ ਤਾਂ ਸਾਨੂੰ ਇਹੋ ਜਿਹੇ ਉਪਰਾਲੇ ਜ਼ਰੂਰ ਕਰਨੇ ਚਾਹੀਦੇ ਆ ਔਰ ਇਹ ਹਰ ਪਿੰਡ ਦੇ ਵਿੱਚ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ ਤਾਂ ਕਿ ਬੱਚਿਆਂ ਨੂੰ ਜਿਹੜਾ ਉਹ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ, ਕਿਉਂਕਿ ਪੰਜਾਬ ਦੇ ਅੰਦਰ ਸਭ ਤੋਂ ਵੱਡਾ ਜਿਹੜਾ ਇਸ ਵੇਲੇ ਸਿੱਖ ਕੌਮ ਨੂੰ ਢਾਹ ਲਾਈ ਜਾ ਰਹੀ ਹੈ, ਉਹ ਨਸ਼ਿਆਂ ਦੇ ਜ਼ਰੀਏ ਲਾਈ ਜਾ ਰਹੀ ਹੈ। ਸੋ ਇਹ ਨਸ਼ਿਆਂ ਤੋਂ ਦੂਰ ਰੱਖਣ ਦਾ ਸਾਡੇ ਕੋਲ ਇੱਕ ਹੀ ਉਪਰਾਲਾ ਵੀ ਅਸੀਂ ਆਪਣੇ ਬੱਚਿਆਂ ਨੂੰ ਸਿੱਖੀ ਵਾਲੇ ਪਾਸੇ ਜੋੜੀਏ। ਜਦੋਂ ਬੱਚੇ ਸਿੱਖੀ ਨਾਲ ਜੁੜਨਗੇ ਤਾਂ ਉਹ ਆਪਣੇ ਆਪ ਨਸ਼ਿਆਂ ਤੋਂ ਦੂਰ ਹੋ ਜਾਣਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਨੀ ਨੂੰ ਪਹਿਲਾਂ ਚਾਹੀਦਾ।
ਤੁਹਾਡੇ ਕੋਲ ਕਾਗਜ਼ ਹੈ?